ਤੇਰਾਂ ਲੱਖ ਰੁਪਇਆ ਮੁੱਲ ਆਪਾਂ ਲੈ ਕੇ ਪਹੁੰਚੇ ਹਾਂ ਜੀ ਅੱਜ ਵੀਡੀਓ 'ਚ। ਪੂਰਾ ਵਧੀਆ ਘਰ ਬਣਿਆ ਹੋਇਆ ਜੀ, ਤੁਹਾਨੂੰ ਦੇਖਣ ਸਾਰ ਹੀ ਪਸੰਦ ਆ ਜਾਊਗਾ। ਗੱਲਬਾਤ ਆਪਾਂ ਸਾਰੀ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜੇ ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ ਵੇਚਣਾ ਤੁਸੀਂ ਚਾਹੁੰਦੇ ਹੋ ਜੀ, ਆਪਣੇ ਕੋਲੇ ਵੀਡੀਓ ਜਾਣਕਾਰੀ, ਫੋਟੋਆਂ ਸਾਰਾ ਕੁਝ ਭੇਜੋ, ਜਮਾ ਫਰੀ 'ਚ ਆਪਾਂ ਐਡ ਤੁਹਾਡੀ ਲਾ ਦਾਂਗੇ। ਜਿਹੜੀ ਕੋਠੀ ਆਪਾਂ ਅੱਜ ਲੈ ਕੇ ਪਹੁੰਚੇ ਹਾਂ ਜੀ, ਇਹਦੀ ਆਪਾਂ ਸ਼ੁਰੂਆਤ ਕਰਦੇ ਹਾਂ। ਤੇ ਥੋੜਾ ਜਿਹਾ ਤਾਂ ਆਪਾਂ ਨੂੰ ਕੱਚਾ ਰਸਤਾ ਲੱਗਦਾ ਜੀ ਜਿਹੜਾ ਕੋਠੀ ਨੂੰ ਲੱਗਦਾ, ਤੇ ਤੁਹਾਨੂੰ ਸੜਕ ਵੀ ਦੇਖਣ ਨੂੰ ਮਿਲ ਹੀ ਗਈ ਸੀ। ਬਿਲਕੁਲ ਨਜ਼ਦੀਕੀ ਸੜਕ ਹੈ ਜੀ। ਜਿਹੜਾ ਕੱਚਾ ਰਸਤਾ ਦੇਖਿਆ ਸੀ, ਇਹ ਮੇਨ ਗਲੀ ਹੈ ਜੀ, ਤੇ ਗਲੀ ਜਿਹੜੀ ਸੜਕ ਤੇ ਜਾ ਕੇ ਚੜ ਜਾਂਦੀ ਆ। ਤੇ ਰੇਟ ਤੁਹਾਨੂੰ ਮੈਂ ਦੱਸਿਆ ਸੀਗਾ ਤੇਰਾਂ ਲੱਖ ਰੁਪਈਆ ਸੀ। ਤੇ ਇੱਕ ਆਪਾਂ ਐਂ ਵੀ ਲਿਖ ਕੇ ਲਾਇਆ ਹੋਇਆ ਵੀ ਸਮਾਨ ਵੀ ਕਾਫੀ ਸੇਲ ਕਰਨਾ ਨਾਲ। ਤੇ ਗੱਲਬਾਤ ਐਵੇਂ ਆ ਜੀ, ਤੁਹਾਨੂੰ ਮੈਂ ਸਾਰਾ ਕੁਝ ਦੱਸਦਾ, ਸਾਰਾ ਕੁਝ ਤੁਹਾਨੂੰ ਮੈਂ ਸਮਝਾਉਣਾ ਸੀ। ਵੀਡੀਓ ਆਪਾਂ ਜਿਹੜੀ ਇਹ ਲੈ ਕੇ ਪਹੁੰਚੇ ਆ, ਇਹਦੇ ਵਿੱਚ ਟੋਟਲ ਤੁਹਾਨੂੰ ਦੋ ਘਰ ਦੇਖਣ ਨੂੰ ਮਿਲ ਜਾਣਗੇ। ਇੱਕ ਤਾਂ ਤੁਸੀਂ ਇਹ ਕੋਠੀ ਦੇਖ ਰਹੇ ਹੋ ਜੀ, ਇਹ ਤੋਂ ਇਲਾਵਾ ਅੱਗੇ ਇੱਕ ਹੋਰ ਘਰ ਹੈ ਜੀ, ਉਹਦਾ ਰੇਟ ਤੇਰਾਂ ਲੱਖ ਰੁਪਏ ਸੀ। ਤੇ ਸਾਰੀ ਗੱਲਬਾਤ ਤੁਹਾਨੂੰ ਮੈਂ ਦੱਸਦਾ ਸੀ। ਵੀਡੀਓ ਸਾਰੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ, ਪੂਰੀ ਵਧੀਆ ਦਿਖਾਉਂਦੇ ਆ ਤੁਹਾਨੂੰ। ਜਦੋਂ ਆਪਾਂ ਇਸ ਕੋਠੀ 'ਚ ਐਂਟਰ ਕਰਦੇ ਹਾਂ ਮੇਨ ਗੇਟ ਤੋਂ, ਸਭ ਤੋਂ ਪਹਿਲਾਂ ਤਾਂ ਬਾਥਰੂਮ ਵਗੈਰਾ ਆਪਾਂ ਨੂੰ ਇੱਕ ਪਾਸੇ ਦੇਖਣ ਨੂੰ ਮਿਲ ਜੂਗਾ, ਤੇ ਸਾਹਮਣੇ ਲੋਬੀ ਦਾ ਮੇਨ ਐਂਟਰੀ ਗੇਟ ਆ ਗਿਆ ਸੀ। ਤੇ ਜਿਹੜੀ ਗਲੀ ਲੱਗਦੀ ਹੈ ਸੀ, ਗਲੀ ਤੋਂ ਕਾਫੀ ਉੱਚੀ ਚੱਕ ਕੇ ਇਹਨਾਂ ਨੇ ਆਪਦੀ ਕੋਠੀ ਹੈ ਜਿਹੜੀ ਇਹ ਪਾਈ ਹੋਈ ਹੈ ਸੀ। ਅੰਦਰ ਦਾ ਕੰਮ ਬਹੁਤ ਸੋਹਣਾ ਮਾਲਕ ਨੇ ਕਰਵਾ ਰੱਖਿਆ। ਜਿੰਨੇ ਕਮਰੇ ਬਣੇ ਹੋਏ ਨੇ, ਬਹੁਤ ਵਧੀਆ ਸੋਹਣੇ ਕਮਰੇ ਆਪਾਂ ਨੂੰ ਦੇਖਣ ਨੂੰ ਮਿਲ ਜਾਣਗੇ। ਤੇ ਵਾਲਪੇਪਰ ਦਾ ਕੰਮ ਬਹੁਤ ਸੋਹਣਾ ਮਾਲਕ ਨੇ ਕਰਵਾਇਆ ਹੋਇਆ। ਉੱਤੇ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ। ਇੱਕ ਪਾਸੇ ਆਪਾਂ ਨੂੰ ਰਸੋਈ ਦੇਖਣ ਨੂੰ ਮਿਲ ਜੂਗੀ, ਰਸੋਈ ਵੀ ਵਧੀਆ ਬਣੀ ਹੋਈ ਹੈ। ਟਾਈਲਾਂ ਦਾ ਕੰਮ, ਵਾਲਪੇਪਰ ਦਾ ਕੰਮ, ਜੋ ਵੀ ਲਾਈਟਿੰਗ ਦਾ ਕੰਮ ਹੈ ਜੀ, ਵਧੀਆ ਮਾਲਕ ਨੇ ਕਰਵਾ ਰੱਖਿਆ ਜੀ। ਗੱਲਬਾਤ ਤੁਹਾਨੂੰ ਆਪਾਂ ਸਾਰੀ ਦੱਸਾਂਗੇ ਜੀ, ਤੇ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਜੀ। ਤੇ ਜਿਹੜੀ ਆਹ ਕੋਠੀ ਲੈ ਕੇ ਪਹੁੰਚੇ ਅਸੀਂ, ਇਹਨਾਂ ਦੇ ਮਾਲਕ ਦਾ ਨੰਬਰ ਤੇ ਹਰ ਇੱਕ ਚੀਜ਼ ਤੁਹਾਨੂੰ ਦੱਸਾਂਗੇ, ਲੋਕੇਸ਼ਨ ਦੱਸਾਂਗੇ। ਜਿਹੜਾ ਤੇਰਾਂ ਲੱਖ ਦਾ ਘਰ ਹੈ ਜੀ, ਉਹਦੀ ਜਾਣਕਾਰੀ ਆਪਾਂ ਅੱਗੇ ਤੁਹਾਨੂੰ ਦੱਸਾਂਗੇ। ਤੇਰਾਂ ਲੱਖ ਦਾ ਸਮਝ ਕੇ ਇਹਨਾਂ ਨੂੰ ਫੋਨ ਨਾ ਲਾਇਓ ਜੀ। ਇਹਨਾਂ ਦਾ ਰੇਟ ਵੀ ਅਲੱਗ ਹੈ ਕੋਠੀ ਦਾ, ਤੇ ਜਗ੍ਹਾ ਵੀ ਅਲੱਗ ਹੈ ਜੀ, ਥਾਂ ਵੀ ਅਲੱਗ ਹੈ। ਬਾਕੀ ਜੇ ਆਪਾਂ ਇਸ ਕੋਠੀ ਦੀ ਜਗ੍ਹਾ ਦੀ ਗੱਲ ਕਰੀਏ, ਚਾਰ ਬਿਸਵੇ ਮਾਲਕ ਨੇ ਜਗ੍ਹਾ ਦੱਸੀ ਹੈ। ਤੇ ਜਿੰਨਾ ਸਮਾਨ ਤੁਸੀਂ ਇਸ ਕਮਰੇ 'ਚ ਦੇਖ ਰਹੇ ਹੋ ਜੀ, ਮਾਲਕ ਨੇ ਇੱਕ ਕਮਰੇ ਦਾ ਸਮਾਨ ਨਾਲ ਦੇਣਾ ਹੈਗਾ। ਤੇ ਬਾਕੀ ਤੁਸੀਂ ਦੇਖ ਹੀ ਰਹੇ ਹੋ ਜੀ, ਤੇ ਗੱਲਬਾਤ ਤੁਸੀਂ ਫੋਨ ਤੇ ਕਰੋਗੇ, ਮਾਲਕ ਤੁਹਾਨੂੰ ਦੱਸ ਦੇਣਗੇ ਵੀ ਕਿਹੜਾ ਕਿਹੜਾ ਸਮਾਨ ਘਰ ਦੇ ਨਾਲ ਦੇਣਾ ਹੈਗਾ। ਬਾਕੀ ਜਗ੍ਹਾ ਤੁਹਾਨੂੰ ਮੈਂ ਦੱਸ ਹੀ ਦਿੱਤੀ ਜੀ, ਚਾਰ ਬਿਸਵੇ ਮਾਲਕ ਨੇ ਜਗ੍ਹਾ ਦੱਸੀ ਹੈ। ਤੇ ਗਲੀ ਜਿਹੜੀ ਲੱਗਦੀ ਸੀਗੀ, ਉਹ ਵੀ ਤੁਸੀਂ ਚੈੱਕ ਕਰ ਲਈ ਸੀਗੀ। ਗਲੀ ਕੋਈ ਮਤਲਬ ਕਿ ਜ਼ਿਆਦਾ ਦੂਰੀ ਤੇ ਸੜਕ ਨਹੀਂ ਹੈਗੀ, ਥੋੜੀ ਜਿਹੀ ਗਲੀ ਆਪਾਂ ਨੂੰ ਕੱਚੀ ਮਿਲੂਗੀ, ਬਾਕੀ ਅੱਗੇ ਸੜਕ ਆ ਜਾਊਗੀ।
ਤੇ ਕਮਰੇ ਵਧੀਆ ਖੁੱਲ੍ਹੇ ਡੁੱਲੇ ਆਪਾਂ ਨੂੰ ਮਿਲ ਜਾਣਗੇ। ਪਹਿਲਾਂ ਇੱਕ ਡਰਾਇੰਗ ਏਰੀਆ ਤੁਹਾਨੂੰ ਦਿਖਾਇਆ ਸੀ, ਉਹ ਵੀ ਪੂਰਾ ਵਧੀਆ ਸੀਗਾ। ਕਮਰੇ ਵੀ ਖੁੱਲ੍ਹੇ ਡੁੱਲੇ ਬਣੇ ਹੋਏ ਨੇ। ਬਾਕੀ ਤੁਸੀਂ ਮੇਨ ਗੇਟ ਚੈੱਕ ਕਰ ਲਿਆ ਸੀਗਾ ਤੇ ਜਿੰਨੀਆਂ ਜੋੜੀਆਂ ਲੱਗੀਆਂ ਨੇ ਉਹ ਵੀ ਤੁਸੀਂ ਦੇਖ ਲਈਆਂ ਸੀ ਤੇ ਤੁਸੀਂ ਵਾਲਪੇਪਰ ਦਾ ਕੰਮ ਵੀ ਦੇਖ ਲਿਆ। ਤੇ ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਤੁਸੀਂ ਦੱਸੋ ਤੁਹਾਨੂੰ ਆਪਣੀ ਵੀਡੀਓ ਕਿਵੇਂ ਦੀ ਲੱਗ ਰਹੀ ਆ ਤੇ ਜਿਹੜੀ ਆਪਾਂ ਕੋਠੀ ਇਹ ਤੁਹਾਡੇ ਖਾਤਰ ਲੈ ਕੇ ਪਹੁੰਚੇ ਆ, ਤੁਹਾਨੂੰ ਕੋਠੀ ਕਿਵੇਂ ਦੀ ਲੱਗ ਰਹੀ ਹੈ ਜੀ। ਜੇ ਤੁਹਾਨੂੰ ਕੋਠੀ ਪਸੰਦ ਆਈ ਹੈ, ਵਧੀਆ ਲੱਗੀ ਹੈ ਤੇ ਤੁਸੀਂ ਕੋਠੀ ਖਰੀਦਣਾ ਚਾਹੁੰਦੇ ਹੋ ਜੀ, ਤਾਂ ਮਾਲਕ ਨਾਲ ਤੁਸੀਂ ਗੱਲ ਕਰ ਸਕਦੇ ਹੋ। ਜੇ ਆਪਾਂ ਇਸ ਕੋਠੀ ਦੀ ਡਿਮਾਂਡ ਦੀ ਗੱਲ ਕਰੀਏ, ਵਿੱਚ ਸਮਾਨ ਤੇਈ ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਤੇਈ ਲੱਖ ਦੇ ਵਿੱਚੋਂ ਰੇਟ ਵੀ ਹੋਰ ਕੀਤਾ ਜਾਊਗਾ। ਤੇ ਆ ਜਿਹੜੀ ਜਗ੍ਹਾ ਹੈ ਜੀ ਚਾਰ ਬਿਸਵੇ ਆ। ਜਿਹੜੀ ਕੋਠੀ ਆਪਾਂ ਦੇਖ ਰਹੇ ਸੀ ਇਹਦੇ ਨਾਲ ਹੀ ਇਹਨਾਂ ਦੀ ਇੱਕ ਜਗ੍ਹਾ ਵੀ ਪਈ ਹੈ ਜੀ, ਉਹ ਵੀ ਮਾਲਕ ਨੇ ਵੇਚਣੀ ਹੈਗੀ। ਉਹਦੀ ਜਗ੍ਹਾ ਤੇ ਉਹਦਾ ਰੇਟ ਤੁਸੀਂ ਫੋਨ ਤੇ ਕਰ ਲਿਓ ਜੀ। ਮਾਲਕ ਕਹਿੰਦੇ ਸੀਗੇ ਵੀ ਅਸੀਂ ਫੋਨ ਤੇ ਕਰ ਲਾਂਗੇ। ਜੇ ਕਿਸੇ ਨੇ ਉਹ ਜਗ੍ਹਾ ਖਰੀਦਣੀ ਹੈ ਕੱਲੀ ਤਾਂ ਉਹ ਵੀ ਖਰੀਦ ਸਕਦੇ ਹੋ, ਜੇ ਕਿਸੇ ਨੇ ਇਹ ਕੋਠੀ ਖਰੀਦਣੀ ਹੈ ਜੀ ਤਾਂ ਇਹ ਵੀ ਖਰੀਦ ਸਕਦੇ ਹੋ। ਬਾਕੀ ਤੁਸੀਂ ਚੈੱਕ ਕੀਤਾ ਸੀਗਾ, ਵਿਹੜੇ ਦੇ ਵਿੱਚੋਂ ਇੱਕ ਗੇਟ ਇਹਨਾਂ ਨੇ ਕੱਢਿਆ ਹੋਇਆ ਦੂਜੀ ਸਾਈਡ ਤੇ ਤੁਹਾਨੂੰ ਵੀਡੀਓ 'ਚ ਵੀ ਬਾਕੀ ਦੇਖਣ ਨੂੰ ਮਿਲ ਹੀ ਜਾਊਗਾ ਜੀ। ਤੇ ਤੁਸੀਂ ਮਾਲਕ ਨਾਲ ਗੱਲ ਕਰੋਗੇ, ਮਾਲਕ ਤੋਂ ਤੁਸੀਂ ਵੀਡੀਓ ਵੀ ਅਲੱਗ ਤੋਂ ਉਹਦੀ ਮੰਗਵਾ ਸਕਦੇ ਹੋ ਜੀ ਆਪਦੇ WhatsApp ਤੇ। ਤੇ ਵੀਡੀਓ ਤੁਹਾਨੂੰ ਪਸੰਦ ਆ ਗਈ ਹੋਊਗੀ, ਕੋਠੀ ਤੁਹਾਨੂੰ ਇਹ ਪਸੰਦ ਆ ਗਈ ਹੋਊਗੀ। ਜੇ ਤੁਹਾਨੂੰ ਕੋਠੀ ਪਸੰਦ ਆਈ ਹੈ ਜੀ ਤਾਂ ਆਪਣੀ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਜੀ, ਜ਼ਰੂਰ ਲਾਈਕ ਕਰ ਦਿਓ ਜੀ। ਜਿੰਨੇ ਤੁਸੀਂ ਦੇਖ ਰਹੇ ਹੋ, ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ ਜੀ, ਹਰ ਰੋਜ਼ ਆਪਣੀ ਵੀਡੀਓ ਦੇਖਣਾ ਚਾਹੁੰਦੇ ਹੋ ਜੀ, ਤਾਂ ਆਪਣਾ ਜਿਹੜਾ ਇਹ ਚੈਨਲ ਹੈ ਜੀ home sale market, ਇਹਦਾ ਜਿਹੜਾ ਥੱਲੇ ਇੱਕ Subscribe ਦਾ ਬਟਨ ਦਿੱਤਾ ਹੋਇਆ ਸੀ ਉਹਨੂੰ ਲਾਜ਼ਮੀ ਦੱਬ ਦਿਓ। ਹਰ ਰੋਜ਼ ਆਪਾਂ ਕੋਠੀ ਮਕਾਨ ਘਰ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਹਰ ਰੋਜ਼ ਵੀਡੀਓ ਦੇਖਣ ਵਾਸਤੇ Subscribe ਕਰਨਾ ਜ਼ਰੂਰੀ ਹੈ ਜੀ। ਜਿਹੜਾ Subscribe ਦਾ ਬਟਨ ਹੈ ਜ਼ਰੂਰ ਦੱਬ ਦਿਓ। ਜਿਨ੍ਹਾਂ ਨੇ ਪਹਿਲਾਂ ਤੋਂ ਦੱਬ ਕੇ ਰੱਖਿਆ ਹੋਇਆ ਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਜਿਨ੍ਹਾਂ ਨੇ ਹੁਣੇ ਹੁਣੇ ਦੱਬਿਆ, ਬਹੁਤ ਬਹੁਤ ਤੁਹਾਡਾ ਵੀ ਸ਼ੁਕਰੀਆ ਸਾਰਿਆਂ ਦਾ। ਤੇ ਜਿਨ੍ਹਾਂ ਨੇ ਨਹੀਂ ਦੱਬਿਆ ਜੀ ਹਲੇ ਤੱਕ, ਤਾਂ ਜ਼ਰੂਰ ਦੱਬ ਦਿਓ ਜੀ। ਤੇ ਆਪਾਂ ਗੱਲਬਾਤ ਕਰ ਰਹੇ ਹਾਂ ਜੀ। ਬਾਕੀ ਤੁਹਾਡੇ ਕੋਲੇ ਵੀ ਕੋਠੀ ਘਰ ਮਕਾਨ ਹੈ ਜੀ, ਜਿੰਨੇ ਤੁਸੀਂ ਦੇਖ ਰਹੇ ਹੋ ਵੇਚਣਾ ਚਾਹੁੰਦੇ ਹੋ ਤਾਂ ਆਪਣਾ WhatsApp number ਤੁਹਾਨੂੰ ਮਿਲ ਹੀ ਗਿਆ ਜੀ, ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਾ ਦਾਂਗੇ ਜੀ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਇੱਦਾਂ ਦਾ ਆਪਣਾ ਕੁਝ ਨਹੀਂ ਹੁੰਦਾ ਜੀ। ਸਾਰਾ ਜਿੰਨਾ ਆਪਾਂ ਕੰਮ ਕਰਦੇ ਹਾਂ ਫ੍ਰੀ 'ਚ ਹੀ ਕਰਦੇ ਹਾਂ ਜੀ। ਬਸ ਆਪਣੇ ਕੋਲੇ ਵੀਡੀਓ ਤੇ ਜਾਣਕਾਰੀ, ਫੋਟੋਆਂ ਸਾਰਾ ਕੁਝ ਭੇਜੋ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦਾਂਗੇ ਜੀ। ਤੇ ਗੱਲਬਾਤ ਆਪਾਂ ਕਰਾਂਗੇ ਜੀ ਹੁਣ ਸੈਕਿੰਡ ਘਰ ਦੀ, ਜਿਹੜਾ ਨੰਬਰ ਦੋ ਤੇ ਆਪਾਂ ਘਰ ਲੈ ਕੇ ਪਹੁੰਚੇ ਹਾਂ, ਜਿਹੜਾ ਤੇਰਾਂ ਲੱਖ ਰੁਪਇਆ ਤੁਹਾਨੂੰ ਮੈਂ ਦੱਸਿਆ ਸੀਗਾ ਡਿਮਾਂਡ 'ਚ, ਤੇਰਾਂ ਲੱਖ ਰੁਪਇਆ ਇਸ ਘਰ ਦੀ ਡਿਮਾਂਡ ਹੈ ਜੀ। ਤੇ ਮਾਲਕ ਨੇ ਦੱਸਿਆ ਵੀ ਸਾਢੇ ਤਿੰਨ ਵਿਸਵੇ ਥਾਂ ਦੇ ਵਿੱਚ ਘਰ ਬਣਿਆ ਹੋਇਆ ਸੀ। ਮੇਨ ਗੇਟ ਤੋਂ ਲੈ ਕੇ ਅੰਦਰ ਬਾਹਰ ਦੀ ਵੀਡੀਓ ਮਾਲਕ ਨੇ ਵਧੀਆ ਬਣਾ ਕੇ ਭੇਜੀ ਹੈ ਜੀ। ਗਲੀ ਵੀ ਵਧੀਆ ਲੱਗਦੀ ਹੈ, ਬਹੁਤ ਜ਼ਿਆਦਾ ਖੁੱਲ੍ਹੀ ਡੁੱਲੀ ਗਲੀ ਦੇਖਣ ਨੂੰ ਮਿਲ ਜੂਗੀ ਤੁਹਾਨੂੰ।
ਤੇ ਕੋਈ ਖਰੀਦਣ ਦਾ ਹੋਵੇ ਚਾਹਵਾਨ ਤਾਂ ਜਾ ਕੇ ਵੀ ਤੁਸੀਂ ਦੇਖ ਸਕਦੇ ਹੋ ਜੀ। ਬਾਕੀ ਉੱਪਰ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ ਜੀ ਤੇ ਮੇਨ ਗੇਟ ਦੇ ਨਾਲ ਹੀ ਆਪਾਂ ਨੂੰ ਬਾਥਰੂਮ ਤੇ ਵਾਸ਼ਰੂਮ ਏਰੀਆ ਮਿਲ ਜੂਗਾ। ਪਾਣੀ ਵਾਸਤੇ ਆਪਾਂ ਨੂੰ ਵਧੀਆ ਮੋਟਰ ਮਿਲ ਜੂਗੀ। ਤੇ ਗੱਲਬਾਤ ਆਪਾਂ ਕਰੀਏ ਤਾਂ ਖੁੱਲ੍ਹਾ ਡੁੱਲਾ ਘਰ ਬਣਿਆ ਹੋਇਆ ਸੀ। ਰੰਗ ਰੋਗਨ ਦਾ ਕੰਮ ਮਾਲਕ ਨੇ ਵਧੀਆ ਕਰਵਾ ਰੱਖਿਆ, ਵਧੀਆ ਕਮਰੇ ਬਣੇ ਹੋਏ ਨੇ। ਕੋਈ ਜਾ ਕੇ ਦੇਖਣਾ ਚਾਹੁੰਦਾ ਜੀ ਇਸ ਘਰ ਨੂੰ ਤਾਂ ਮਾਲਕ ਨੇ ਜਿਹੜਾ ਜ਼ਿਲ੍ਹਾ ਦੱਸਿਆ ਸੀ ਬਰਨਾਲਾ ਦੱਸਿਆਗਾ। ਗੋਤਵਾ ਇਹਨਾਂ ਦਾ ਪਿੰਡ ਹੈਗਾ, ਗੋਤਵਾ ਇਹਨਾਂ ਦਾ ਪਿੰਡ ਹੈ, ਜਾ ਕੇ ਦੇਖ ਸਕਦੇ ਹੋ, ਬਰਨਾਲੇ ਜ਼ਿਲ੍ਹੇ 'ਚ ਪੈ ਜਾਂਦਾ। ਤੇਰਾਂ ਲੱਖ ਦੇ ਵਿੱਚੋਂ ਰੇਟ ਇਹਨਾਂ ਨੇ ਕਿਹਾ ਵੀ ਮੌਕੇ ਤੇ ਕਰ ਲਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਬਾਕੀ ਤੁਸੀਂ ਆਪ ਹੀ ਦੇਖ ਲਿਓ ਜੀ ਸਾਰਾ ਕੁਛ। ਵੀਡੀਓ ਮਾਲਕ ਨੇ ਜਿੰਨੀ ਕੁ ਬਣਾ ਕੇ ਭੇਜੀ ਹੈ, ਜਿਵੇਂ ਦੀ ਬਣਾ ਕੇ ਭੇਜੀ ਹੈ, ਤੁਹਾਨੂੰ ਸਾਰਾ ਕੁਛ ਪਤਾ ਲੱਗ ਜਾਊਗਾ ਜੀ। ਤੇ ਮਾਲਕ ਨਾਲ ਗੱਲ ਕਰਨੀ ਹੈ ਜੀ ਸੱਤਰ ਅੱਠ ਸੌ ਚੁਹੱਤਰ ਇਕਹੱਤਰ ਜ਼ੀਰੋ ਸੱਠ, ਸੱਤਰ ਅੱਠ ਸੌ ਚੁਹੱਤਰ ਇਕਹੱਤਰ ਜ਼ੀਰੋ ਸੱਠ ਇਹ ਮਾਲਕ ਦਾ ਨੰਬਰ ਹੈ ਜਿਨ੍ਹਾਂ ਦਾ ਘਰ ਹੈ ਜੀ। ਤੇਰਾਂ ਲੱਖ ਰੁਪਈਆ ਮੰਗ ਹੈ, ਤੁਸੀਂ ਜਾ ਕੇ ਦੇਖੋ, ਜੇ ਕਿਸੇ ਨੂੰ ਘਰ ਪਸੰਦ ਆਇਆ, ਕੋਈ ਖਰੀਦਣ ਦਾ ਹੋਵੇ ਚਾਹਵਾਨ ਜੀ। ਬਾਕੀ ਕਰੋ ਜੀ ਕਮੈਂਟ, ਹੁਣ ਮੈਨੂੰ ਦੱਸੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਤੇ ਦੋਵੇਂ ਘਰ ਤੁਹਾਨੂੰ ਕਿਵੇਂ ਦੇ ਲੱਗੇ। ਵਧੀਆ ਲੱਗੀ ਵੀਡੀਓ, ਪਸੰਦ ਆਈ ਹੈ, ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਦੇਖ ਰਹੇ ਹੋ, ਪੂਰੀ ਵੀਡੀਓ ਤੁਸੀਂ ਦੇਖੀ, ਬਹੁਤ ਬਹੁਤ ਸ਼ੁਕਰੀਆ ਜੀ ਦਿਲ ਤੋਂ ਜੀ। ਤੇ ਹਰ ਰੋਜ਼ ਤੁਸੀਂ ਬਹੁਤ ਪਿਆਰ ਦਿੰਦੇ ਹੋ, ਬਸ ਇਸੇ ਤਰ੍ਹਾਂ ਪਿਆਰ ਬਣਾ ਕੇ ਰੱਖਿਓ ਤੇ ਆਪਾਂ ਤੁਹਾਡੇ ਖਾਤਰ ਵੀਡੀਓ ਲੈ ਕੇ ਆਉਂਦੇ ਰਹਾਂਗੇ ਜੀ। ਤੇ ਅਗਲੀ ਵੀਡੀਓ ਵਾਸਤੇ ਵੀ ਕਮੈਂਟ ਕਰ ਦਿਓ ਜੀ, ਅਗਲੀ ਵੀਡੀਓ 'ਚ ਕਿੱਥੋਂ ਘਰ ਤੁਹਾਨੂੰ ਕਿਹੜੇ ਏਰੀਏ 'ਚੋਂ ਚਾਹੀਦਾ ਲੈ ਕੇ ਆਪਾਂ ਪਹੁੰਚ ਜਾਂਗੇ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।